ਪੰਜਾਬ ਸਰਕਾਰ ਵੱਲੋਂ ਨਵੀਂ ਵਪਾਰ ਕਮਿਸ਼ਨਰ ਵਿੱਚ ਨਿਯੁਕਤੀਆਂ ਦੀ ਖੁਸ਼ੀ ਬਰੇਟਾ ਹਲਕੇ ਵਿੱਚ ਮਨਾਈ ਗਈ। ਇਸ ਦੌਰਾਨ ਸ੍ਰੀ ਲਲਿਤ ਜੈਨ ਅਤੇ ਦਵਿੰਦਰ ਕਟੋਦੀਆ ਨੂੰ ਬੀਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਨਿਯੁਕਤੀ ਦੀ ਖੁਸ਼ੀ ਪ੍ਰਗਟਾਉਂਦੇ ਹੋਏ ਪਾਰਟੀ ਆਗੂ ਅਤੇ ਵਰਕਰਾਂ ਨੇ ਇੱਕ ਹੋ ਕੇ ਲੱਡੂ ਵੰਡੇ। ਇਸ ਮੌਕੇ ਚਮਕੌਰ ਸਿੰਘ ਮਾਰਕੀਟ ਕਮੇਟੀ ਬਰੇਟਾ ਦੇ ਚੇਅਰਮੈਨ ਪ੍ਰੀਤ ਕੁਮਾਰ ਪ੍ਰੀਤਾ, ਕੁਲਵਿੰਦਰ ਸਿੰਘ ਖੁਡਾਲ ਅਤੇ ਕੇਵਲ ਸ਼ਰਮਾ ਵਰਗੇ ਆਗੂ ਵੀ ਮੌਜੂਦ ਸਨ। ਉਹਨਾਂ ਨੇ ਨਵੀਂ ਨਿਯੁਕਤੀਆਂ ਲਈ ਵਧਾਈਆਂ ਦਿੱਤੀਆਂ ਅਤੇ ਭਵਿੱਖ ਵਿੱਚ ਜ਼ਿਲ੍ਹਾ ਦੇ ਵਪਾਰਕ ਵਿਕਾਸ ਲਈ ਉਮੀਦਾਂ ਜਤਾਈਆਂ। ਪਾਰਟੀ ਵਰਕਰਾਂ ਨੇ ਮੌਕੇ ਤੇ ਖੁਸ਼ੀ ਮਨਾਉਂਦੇ ਨਵੀਆਂ ਨਿਯੁਕਤੀਆਂ ਨੂੰ ਸਫਲ ਕਾਰਜਕਾਰੀ ਬਣਨ ਦੀ ਕਾਮਨਾ ਕੀਤੀ। ਲੋਕਾਂ ਨੇ ਨਿਯੁਕਤੀਆਂ ਦੀ ਪ੍ਰਕਿਰਿਆ ਦੇ ਕੇ ਪਾਰਟੀ ਦੇ ਉਮੀਦਵਾਰਾਂ ਉਮੀਦਵਾਰਾਂ ਨੂੰ ਭਰੋਸਾ ਦਿੱਤਾ।
ਇਹੀ ਕਹਿਣਾ ਚਾਹਾਂਗੇ ਵੀ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਅਤੇ ਖਾਸ ਕਰਕੇ ਧੀਆਂ ਦਾ ਲੋਹੜੀ ਮੇਲਾ ਅੱਜ ਤੋਂ ਉਨੱਤੀ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਬਾਬਾ ਜੀ ਨੇ, ਅਤੇ ਉਦੋਂ ਧੀਆਂ ਦਾ ਮਤਲਬ ਭਰੂਣ ਹੱਤਿਆ ਦਾ ਬਹੁਤ ਸੀਗਾ ਅਤੇ ਧੀਆਂ ਦੀ ਕੋਈ ਲੋਹੜੀ ਨਹੀਂ ਮਨਾਉਂਦਾ ਸੀਗਾ।
ਜੀ।
ਹੁਣ ਤਾਂ ਬਹੁਤ ਜਗ੍ਹਾ ਜਾਗਰਤੀ ਆ ਗਈ ਲੋਕਾਂ 'ਚ, ਹੁਣ ਤਾਂ ਧੀਆਂ ਨੂੰ ਵੀ ਬਰਾਬਰ ਦੀਆਂ ਲੋਹੜੀਆਂ ਮਨਾ ਰਹੇ ਆ ਅਤੇ ਸੈਲੀਬ੍ਰੇਸ਼ਨ ਹੋ ਰਿਹਾ। ਕਾਰਡ ਵੀ ਆਇਆ ਹੋਇਆ ਮੈਨੂੰ ਧੀਆਂ ਦੀ ਲੋਹੜੀ ਦਾ ਘਰੇ ਵੀ, ਮਤਲਬ ਸਭ ਚੱਲਦਾ ਜੀ, ਹੁਣ ਬੱਚਿਆਂ ਦੇ ਬਰਾਬਰ ਹੀ ਸਮਝਿਆ ਜਾਂਦਾ।
ਲੱਗਦਾ ਵੱਡਾ ਬਦਲਾਅ ਜਿਹੜਾ ਇਹ ਜਿਹੜਾ ਪ੍ਰੋਗਰਾਮ ਲਗਾਤਾਰ ਪਿਛਲੇ ਤੀਹ ਸਾਲਾਂ ਤੋਂ ਕਰਾਇਆ ਜਾ ਰਿਹਾ, ਲੋਕਾਂ ਦੀ ਸੋਚ ਬਹੁਤ ਬਦਲੀ ਹੈ ਹੁਣ।
ਸੋਚ ਤਾਂ ਕਾਫੀ ਮੀਡੀਆ ਨੇ ਚੇਂਜ ਕਰਤੀ ਜੀ।
ਜੀ।
ਮੀਡੀਆ 'ਤੇ ਹੁਣ ਕੋਈ ਜੇ ਬੱਚੀ ਦੀ ਭਰੂਣ ਹੱਤਿਆ ਕਰਦਾ ਤਾਂ ਪਤਾ ਲੱਗ ਜੇ ਤਾਂ ਉਹਨੂੰ ਸਿੱਧਾ ਹੀ ਪਰਚਾ ਹੁੰਦਾ ਜੀ ਉਹ 'ਤੇ।
ਹੂੰ। ਬਾਬਾ ਜੀ ਕਹਿੰਦੇ ਕਹਿੰਦੇ ਜਦੋਂ ਪਹਿਲਾ ਪ੍ਰੋਗਰਾਮ ਕਰਾਇਆ ਸੀ ਉਦੋਂ ਤੀਹ ਬੱਚਿਆਂ ਨੂੰ ਸਨਮਾਨਿਤ ਕੀਤਾ ਸੀ, ਅੱਜ ਇਹ ਗਿਣਤੀ ਸੌ ਤੋਂ ਵੀ ਅੱਗੇ ਪਹੁੰਚ ਗਈ।
ਹੁਣ ਸਵਾ ਸੌ ਬੱਚੇ ਨੂੰ ਅੱਜ ਸਨਮਾਨਿਤ ਕੀਤਾ ਅਤੇ ਹਜੇ ਹੋਰ ਬੱਚੇ ਜਿਹੜੇ ਵੈਸੇ ਹੀ ਆ ਗਏ ਬਗੈਰ ਜਿਨ੍ਹਾਂ ਨੂੰ ਪਤਾ ਨਹੀਂ ਸੀ, ਕਿਉਂਕਿ ਅਸੀਂ ਪਹਿਲਾਂ ਟੋਕਨ ਇਸ਼ੂ ਕਰਦੇ ਹਾਂ, ਟੋਕਨ ਵਾਲੇ ਬੱਚਿਆਂ ਦਾ ਅਸੀਂ ਸਾਰੀ ਸ਼ਗਨ ਦਾ ਅਰੇਂਜਮੈਂਟ ਕਰਦੇ ਹਾਂ।
ਜੀ। ਜੀ।
ਹੁਣ ਕਈ ਬੱਚੇ ਇਹੋ ਜਿਹੇ ਆ ਗਏ, ਫਿਰ ਉਹਨਾਂ ਨੂੰ ਕਿਸੇ ਨੂੰ ਕੁਛ ਕਿਸੇ ਨੂੰ ਕੁਛ ਦੇ ਕੇ ਫਿਰ ਉਵੇਂ ਉਹਨਾਂ ਨੂੰ ਜ਼ਿਆਦਾ ਆ ਜਾਂਦੇ ਮੌਕੇ 'ਤੇ।
ਲੱਗਦਾ ਪ੍ਰੋਗਰਾਮ ਇਹ ਲਗਾਤਾਰ ਜਿਹੜਾ ਚੰਗਾ ਉਪਰਾਲਾ ਕੀਤਾ ਗਿਆ ਲਗਾਤਾਰ ਜਾਰੀ ਰਹੂਗਾ।
ਅੱਜ ਤੋਂ ਤੀਹ ਸਾਲ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ, ਇੱਕ ਲੱਖ ਬੰਦੇ ਦਾ ਇਕੱਠ ਸੀਗਾ, ਉਦੋਂ ਮੇਲੇ ਬਹੁਤ ਘੱਟ ਲੱਗਦੇ ਸੀ ਅਤੇ ਜਗਦੇਵ ਸਿੰਘ ਜੱਸੋਵਾਲ ਜੀ ਨੇ ਬਾਬਾ ਜੀ ਨੂੰ ਕਿਹਾ ਵੀ ਇਹ ਮੇਲਾ ਲਾਉਣੇ ਚਾਹੀਦੇ ਆ ਧੀਆਂ ਦੇ, ਅਤੇ ਉਸ ਵੇਲੇ ਦਾ ਸ਼ੁਰੂ ਕੀਤਾ।
ਜੀ।
ਬਾਬਾ ਜੀ ਤੀਹ ਸਾਲ ਦੇ ਲੱਗੇ ਹੋਏ ਆ।
ਲਿਆ ਵੀ ਅੱਜ ਬੜਾ ਆਨੰਦਮਈ ਮੇਲਾ ਕਾਫੀ ਨਿਬੜ ਗਿਆ ਤੇ ਚੱਲ ਵੀ ਰਿਹਾ, ਤੇ ਇਹ ਬੇਟੀਆਂ ਦਾ, ਬੱਚੀਆਂ ਦਾ, ਧੀਆਂ ਦਾ, ਨੰਨ੍ਹੀਆਂ ਕੰਜਕਾਂ ਦਾ ਪੂਜਨ, ਤੇ ਇਹ ਅਸੀਂ ਮੇਲਾ ਮਨਾ ਰਹੇ ਹਾਂ ਸਵਾ ਸੌ ਬੇਟੀਆਂ ਦੇ ਨਾਲ, ਤੇ ਬੜਾ ਆਨੰਦਮਈ ਲੱਗ ਰਿਹਾ, ਬੜਾ ਅੱਛਾ ਲੱਗ ਰਿਹਾ। ਤੇ ਇਹ ਚੀਜ਼ਾਂ ਮੈਂ ਸਮਝਦਾ ਬੜੀ ਵੱਡੀ ਗੱਲ ਹੈ ਕਿ ਅੱਜ ਇਹ ਮੇਲੇ ਦੇ ਵਿੱਚ ਬੜੀਆਂ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਕੈਨੇਡਾ ਤੋਂ, ਅਮਰੀਕਾ ਤੋਂ ਦਰਸ਼ਕ ਆਏ ਨੇ, ਤੁਸੀਂ ਇਹ ਦੇਖੋ। ਤੇ ਮੈਂ ਸਮਝਦਾ ਇਹ ਗੱਲਾਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੀਆਂ ਨੇ, ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਦੀਆਂ ਨੇ, ਕਿਉਂਕਿ ਅਸੀਂ ਜੇ ਦੇਖਿਆ ਜਾਵੇ ਤਾਂ ਮੈਨੂੰ ਕਿਹੜਾ ਕੋਈ ਆਰਡਰ ਹੈ ਕਿਸੇ ਦਾ, ਪਰ ਇਹ ਅੰਦਰ ਜਿਹੜੀ ਮੇਰੀ ਸੋਚ ਦੇ ਨਾਲ ਉਹ ਲੋਕ ਜੁੜੇ ਨੇ ਜਿਨ੍ਹਾਂ ਦੇ ਅੰਦਰ ਇਹ ਸੋਚ ਦਾ ਦੀਵਾ ਜਗਦਾ ਕਿ ਸਾਡਾ ਵੀ ਫਰਜ਼ ਬਣਦਾ ਕੁਛ ਇਸ ਮੇਲੇ ਲਈ, ਅਸੀਂ ਵੀ ਧੀਆਂ ਦੇ ਲੋਹੜੀ ਮੇਲੇ 'ਚ ਹਿੱਸਾ ਪਾਈਏ। ਮੈਨੂੰ ਪਤਾ ਕਿੰਨੇ ਲੋਕ ਆ ਕੇ ਮੈਨੂੰ ਮਠਿਆਈ ਦੇ ਡੱਬੇ ਦਿੰਦੇ ਨੇ ਕਿ ਮੇਰੇ ਬੇਟੀ ਹੋਈ ਹੈ। ਅਤੇ ਇਹ ਜਿਹੜੀ ਸਾਂਝ ਆ, ਇਹ ਰਿਸ਼ਤਿਆਂ ਦੀਆਂ ਜਿਹੜੀਆਂ ਇਹ ਮੈਂ ਸਮਝਦਾ ਤੰਦਾਂ ਨੇ, ਇਹਦਾ ਇੱਕ ਵੱਖਰਾ ਆਨੰਦ ਹੈ, ਵੱਖਰੀ ਖੁਸ਼ੀ ਹੈ।
ਬਾਬਾ ਜੀ, ਬਾਬਾ ਜੀ, ਜਦੋਂ ਪਹਿਲਾਂ ਮੇਲਾ।